ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਬਾਪੂ ਜੀ ਦੀ ਬੇਟੀ ਦਾ ਵਿਆਹ ਜੀ। ਪੈਲੀ ਸਾਰੀ ਦਰਿਆ ਵਿੱਚ ਰੁਲਣ ਕਰਕੇ ਇਹਨਾਂ ਕੋਲੇ ਕਮਾਈ ਦਾ ਕੋਈ ਸਾਧਨ ਨਹੀਂ ਜੀ। ਇਹ ਵੀਰ ਪਹੁੰਚੇ ਨੇ ਧਮੋਟ ਜ਼ਿਲ੍ਹਾ ਲੁਧਿਆਣਾ ਤੋਂ ਤੇ ਇਹ ਬਾਪੂ ਜੀ ਪਹੁੰਚੇ ਨੇ ਕਿਲੀ ਨਿਹਾਲ ਸਿੰਘ ਬਠਿੰਡਾ ਤੋਂ। ਇਹਨਾਂ ਨੇ ਬਾਪੂ ਜੀ ਨੂੰ 50000 ਦਸਵੰਧ ਦੀ ਸੇਵਾ ਕੀਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਵੀਰ ਦੇ 5 ਕਿੱਲੇ ਦਰਿਆ ਵਿੱਚ ਰੁੜ ਚੁੱਕੇ ਨੇ। ਕਮਾਈ ਦਾ ਕੋਈ ਸਾਧਨ ਨਾ ਹੋਣ ਕਰਕੇ ਇਹ ਵੀਰ ਧਮੋਟ ਪਿੰਡ ਜ਼ਿਲ੍ਹਾ ਲੁਧਿਆਣਾ, ਇਹਨਾਂ ਵੱਲੋਂ ਇਹ ਵੀਰ ਪਰਿਵਾਰ ਨੂੰ ਸੇਵਾ ਕੀਤੀ ਗਈ ਆ 25000 ਦੀ। ਅਸੀਂ ਇਹਨਾਂ ਵੀਰਾਂ ਦਾ ਆਪਣੀ ਸੰਸਥਾ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਵੀਰ ਧਮੋਟ ਜ਼ਿਲ੍ਹਾ ਲੁਧਿਆਣੇ ਤੋਂ ਆਏ ਨੇ। ਇਹ ਵੀਰ ਨੇ ਸਾਹਿਬ ਸਿੰਘ ਰਾਮ ਸਿੰਘ ਵਾਲਾ ਪਿੰਡ ਆ। ਇਹਨਾਂ ਦੀ 4 ਕਿੱਲੇ ਜਿਹੜੀ ਪੈਲੀ ਸੀ ਉਹ ਦਰਿਆ ਨੇ ਰੋੜ ਲਈ ਆ ਤੇ ਇਹਨਾਂ ਵੀਰਾਂ ਵੱਲੋਂ ਇਹਨਾਂ ਨੂੰ 25000 ਦਾ ਸਹਿਯੋਗ ਕੀਤਾ ਜਾਂਦਾ। ਅਸੀਂ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਵੀਰੇ ਦੀ ਵੀਡੀਓ ਤੁਸੀਂ ਪਹਿਲਾਂ ਵੀ ਦੇਖੀ ਹੋਣੀ ਆ। ਇਹਦੇ ਕੋਲੇ ਵਿਚਾਰ ਲਵੇ ਕਿੱਲਾ ਡੇਢ ਕਿੱਲਾ ਜ਼ਮੀਨ ਸੀ ਜਿਹੜੀ ਦਰਿਆ ਵਿੱਚ ਰੁੜ ਚੁੱਕੀ ਆ। ਕੋਈ ਸਾਧਨ ਨਹੀਂ ਕਮਾਈ ਦਾ। ਇਹ ਵੀਰ ਆਏ ਨੇ ਕਿੱਲੀ ਨਿਹਾਲ ਸਿੰਘ ਵਾਲੇ ਤੋਂ ਜ਼ਿਲ੍ਹਾ ਬਠਿੰਡਾ ਤੇ ਇਹ ਵੀਰ ਧਮੋਟ ਜ਼ਿਲ੍ਹਾ ਲੁਧਿਆਣਾ ਤੋਂ। ਇਹਨਾਂ ਵੀਰਾਂ ਵੱਲੋਂ 25 25 ਹਜ਼ਾਰ ਦੀ ਸੇਵਾ ਇਸ ਪਰਿਵਾਰ ਨੂੰ ਕੀਤੀ ਗਈ ਆ। ਅਸੀਂ ਆਪਣੀ ਸੰਸਥਾ ਵੱਲੋਂ ਇਹਨਾਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਟਾਈਮ ਅਸੀਂ ਬਲਵੀਰ ਸਿੰਘ ਦੇ ਘਰ ਖੜੇ ਹਾਂ ਜੀ। ਇਹਨਾਂ ਦੀ ਪੈਲੀ ਦਰਿਆ ਵਿੱਚ ਰੁੜ ਚੁੱਕੀ ਹੈ ਜੀ ਤੇ ਇਹ ਇੱਕ ਘੜੂਕਾ ਚਲਾ ਕੇ ਆਪਣਾ ਰੋਟੀ ਪਾਣੀ ਦਾ ਪ੍ਰਬੰਧ ਕਰਦੇ ਆ ਜੀ। ਤੇ ਇਹ ਵੀਰ ਪਹੁੰਚਿਆ ਜੀ ਕਿਹੜਾ ਪਿੰਡ ਹੈ ਕਿਲੀ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਇਹਨਾਂ ਵੀਰਾਂ ਵੱਲੋਂ 25000 ਦੀ ਸੇਵਾ ਇਹ ਪਰਿਵਾਰ ਨੂੰ ਕੀਤੀ ਗਈ ਹੈ। ਅਸੀਂ ਇਹਨਾਂ ਵੀਰਾਂ ਦਾ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਤਲਬ ਠੀਕ ਕਰਾ ਦਿਓ
ਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ
ਸਾਡਾ ਰੋਜੀ ਰੋਟੀ ਰੋਟੀ ਪਾਣੀ ਚੱਲੀ ਆ
ਹਾਂ।
ਹਾਂਜੀ
ਦਸਵੰਧ ਸਾਂਭ ਕੇ ਰੱਖਿਓ ਜਿੰਨੇ ਹੋਰ ਪੈਣਗੇ ਨਾ ਜੀ
ਠੀਕ ਹੈ
ਆਹ ਇੱਕ ਫੋਟੋ ਕਰ ਦੇ ਫਿਰ ਆਪਾਂ
ਆਪਾਂ ਹੋਰ ਵੀ ਤੁਹਾਨੂੰ ਸੇਵਾ ਕਰਵਾਵਾਂਗੇ ਠੀਕ ਹੈ ਜੀ
ਠੀਕ ਹੈ ਜੀ।
ਤੇ ਅਸੀਂ ਵਾਹ ਦਿੱਤਾ ਉਹਨਾਂ ਨੇ ਪਰ ਆਉਂਦੇ ਗੱਲ।
ਤੁਸੀਂ ਇਹ ਸਾਂਭ ਕੇ ਰੱਖਿਓ ਤੇ ਕੱਲ ਅਸੀਂ ਗੱਲ ਵੀ ਕਰੀ ਸੀ ਫਿਰ ਉੱਥੇ ਵੀਰਾ ਜੀ ਨੂੰ ਸਾਨੂੰ ਭੇਜਿਓ ਗੁਰੂ ਘਰ ਚਾਹੇ ਫੋਨ ਤੇ ਗੱਲ ਕਰ ਲਈਏ
ਜਾਂਟੇ ਕਿਆਂ ਕੋਲੇ ਆ? ਜਾਂਟੇ
ਫੋਟੋ ਤੇ ਨਾ
ਆਪਾਂ ਉਹਨੂੰ ਮੋਡੀਫਾਈ ਕਰਾ ਦਿੰਨੇ ਆ ਜੀ।
ਨਹੀਂ ਹੈ ਨਹੀਂ।
ਠੀਕ ਹੈ ਜੀ ਪੈਲੀਆਂ ਪੂਲੀਆਂ ਸਾਰਾ ਕੁਝ ਇੱਧਰ ਆ ਗਿਆ
ਸਿਆਣੇ ਹੈਗੇ ਦੋ ਤਿੰਨ।
ਜੇ ਮਤਲਬ ਵੀ ਜਿਵੇਂ ਅਸੀਂ ਵੀ ਆਏ ਆ ਜਾਂ ਕੋਈ ਹੋਰ ਸਾਡੇ ਵਰਗਾ ਹੋਰ ਵੀ ਆਉਣਾ ਉਰੇ ਉਹਨੇ ਤਾਂ ਪਰੇ ਦੇ ਲੈਣੇ ਇਸ ਤੇ ਨੁਕਸਾਨ
ਹਾਂਜੀ
ਪਰੇ ਦੇ ਲੈ ਹਾਂਜੀ
ਹੀ ਨਹੀਂ ਹੈਗਾ।
ਪਹਿਲਾਂ ਅਸੀਂ ਜਦੋਂ ਉਧਰੋਂ ਆਏ ਆ ਨਹੀਂ ਅੱਜ
ਇੱਧਰ ਆਉਂਦਾ ਹੀ ਨਹੀਂ ਸੀ ਅਸੀਂ ਵੀ ਮੁੜ
ਹਾਂਜੀ
ਸੁਬਾਹ ਐ ਲੱਗਦਾ ਇਹ ਤਾਂ ਝੋਨੇ ਆਪਣੇ ਨਾਲ ਵੀ ਭਾਰੇ ਪਏ ਆ
ਗਏ ਸੀਗੇ ਉੱਥੇ।
ਨਾ ਨਾ ਉਹ ਹੈ ਪਰੇ ਭਾਰੇ ਹੀ ਨੇ ਪਰੇ।
ਵੀ ਆਪਾਂ ਨੂੰ ਵੀ ਭੀਸ਼ਣ ਭੇਜਤੀ ਬੰਦੇ ਨੇ ਹੈ ਨਹੀਂ ਗਾ
ਹਾਂ ਜੀ ਹਾਂਜੀ ਵੀਰੇ, ਅਸੀਂ ਫਿਰ ਤਾਂ ਹੀ ਕਹਿੰਦੇ ਵੀ ਗੱਡੀ ਚੱਕੋ ਪਹਿਲਾਂ ਤੁਸੀਂ ਇੱਥੇ ਦੇਖੋ ਫਿਰ ਗਾਹਾਂ ਜਾ ਕੇ ਬੰਦਿਆਂ ਨੂੰ ਦੱਸੋ।
ਹਾਂ ਤਸੱਲੀ ਕਰੋ ਹਾਂਜੀ।
ਕਿਉਂਕਿ ਵੀਰੇ ਨਾ ਤਾਂ ਇਹ ਉਰੇ ਮੀਡੀਆ ਆਇਆ ਕੋਈ ਵੀ ਇਹਨਾਂ ਹਾਈਲਾਈਟ ਹੋ ਗਿਆ ਇਹ ਇਲਾਕਾ।
ਨਹੀਂ
ਇਹ ਤਾਂ ਵੀਰੇ ਉਹਨੇ ਜਦੋਂ ਹੁਣ ਵੀਡੀਓ ਪਾ ਦਿੰਦੇ ਆ, ਸੰਗਤ ਦੇਖ ਲੈਂਦੀ ਆ।
ਦੇਖ ਲੈਂਦੇ
ਨਹੀਂ, ਜ਼ਿਆਦਾਤਰ ਡੇਰਾ ਬਾਬਾ ਨਾਨਕ ਚੱਲ ਰਿਹਾ ਵੀਰੇ।
ਜਾਂ ਡੇਰਾ ਬਾਬਾ ਨਾਨਕ ਚੱਲਦੇ।
ਜਾਂ ਜਾਂ ਤਾਂ ਅਜਨਾਲਾ ਸਾਈਡ ਤੇ ਰਾਮਦਾਸ ਇਹ ਹੀ ਜ਼ਿਆਦਾ
ਅਜਨਾਲਾ ਹਾਂਜੀ ਹਾਂਜੀ
ਅਸੀਂ ਵੀ ਡੇਰਾ ਬਾਬਾ ਨਾਨਕ ਹੀ ਚੱਲੇ ਸੀ।
ਠੀਕ ਹੈ ਜੀ।
ਅਸੀਂ ਪਹਿਲਾਂ ਰਾਸ਼ਨ ਉੱਥੇ ਹੀ ਗਏ ਸੀ ਦੇ ਕੇ ਆਏ ਜੀ ਰਾਮਦਾਸ ਗਏ ਹਾਂਜੀ
ਠੀਕ ਹੈ ਸਾਡੇ ਤੂੜੀ ਤਾੜੀ ਉੱਥੇ ਪਹਿਲਾਂ ਕਣਕ ਕਣਕ ਜੋ ਹੈਗਾ ਪੈਸੇ ਪੂਸੇ ਪਹਿਲਾਂ ਉੱਥੇ ਭੇਜੇ ਨੇ ਮੁੰਡੇ ਨੇ ਇਕੱਠੇ
ਅਸੀਂ ਅਜਨਾਲੇ ਰਮਦਾਸ ਪਿੰਡ ਗਏ।
ਹਾਂਜੀ
ਕਰਕੇ।
ਇਹ ਐ ਫਿਰ ਪਤਾ ਕਿਆ ਇਹਦੇ ਅੰਦਰ ਅੰਦਰ ਤਾਂ ਸਾਰੀਆਂ ਮਰ ਗਈਆਂ ਮੱਝਾਂ।
ਉਹਦੇ ਵੀ ਅਸੀਂ ਸੰਸਥਾ ਨਾਲ ਹੀ ਗੱਲ ਕਰਕੇ ਆਏ ਸੀਗੇ।
ਸਾਰੀ ਜੋ ਸਿਰੇ ਤੋਂ ਲੈ ਕੇ ਜੀ
ਹਾਂਜੀ ਹਾਂਜੀ।
ਬੰਨਿਆ ਸੀ ਉਹ। ਹੁਣ ਇੱਥੋਂ ਟਰੈਕਟਰ ਗਾਂਹ ਨਹੀਂ ਵੜਦੇ ਟੋਕੂ ਹੀ ਹੋ ਗਿਆ ਬੰਨ ਚਾਲੂ ਹੋ ਗਿਆ।
ਹੂੰ ਹਾਂ।
ਇੱਥੋਂ ਦਰਿਆ ਕਿੰਨਾ ਦੂਰ ਪੈ ਜਾਂਦਾ ਜੀ ਜਿਹੜਾ ਮੇਨ ਦਰਿਆ?
ਆਹ ਦਰਿਆ ਸਾਹਮਣੇ ਆ ਵੇਖੋ ਆ ਦਰਿਆ ਹੀ ਆ।
ਉਹ ਅੱਛਾ ਉਹ ਦਰਿਆ ਚੱਲ ਰਿਹਾ ਜਿਹੜਾ ਉਹ ਚਮਕਾਰਾ ਜਿਹਾ ਪੈਂਦਾ ਹੈ ਜੀ।
ਚਮਕਾ ਤਾਈਓ ਪੈਲੀ ਢਹਿ ਗਈਆਂ ਨਾ ਲੋਕਾਂ ਦੀਆਂ ਇੱਥੇ ਦਰਿਆ ਉਰਾ ਆ ਗਿਆ ਤੇ ਜਿਹੜਾ ਪੈਲੀਆਂ ਵਿੱਚ ਹੀ ਲੈ ਗਿਆ ਸਾਰੀਆਂ।
ਠੀਕ ਹੈ ਜੀ।
ਹੁਣ ਆਪਣੇ ਲੰਘਿਆ ਨਹੀਂ ਜਾਣਾ ਗਾਂਹ ਨੇ।
ਇਹ ਮੇਨ ਬੰਨ ਇਹੀ ਹੈ ਨਾ ਗਾਹਾਂ ਵੀ ਬੰਨ ਸੀਗਾ ਇੱਕ?
ਨਾ ਮੇਨ ਬੰਨ ਇਹੋ ਹੀ।
ਅੱਛਾ ਮੇਨ ਆਹੀ ਹੈ ਜੀ।
ਮੇਨ ਇਹੋ ਹੀ।
ਆਮ ਪਾਣੀ ਨਹੀਂ ਆਉਂਦਾ ਹੈਗਾ ਕਿਤੇ ਕਿਤੇ ਹੀ ਇੱਕਣ ਜਿਵੇਂ ਜ਼ਿਆਦਾ ਆਉਂਦਾ।
ਇਹ ਆਮ ਨਹੀਂ ਆਉਂਦਾ ਜੀ ਇੱਥੇ ਝੋਨਾ ਵੇਖੋ ਕਿੱਡਾ ਵਧੀਆ ਝੋਨਾ ਸੀ ਤੇ।
ਹਾਂ।
ਉਹ ਫਿਰ ਪੁਲ ਹੈ।
ਉਹ ਪੁਲ ਫਿਰੋਜ਼ਪੁਰ ਵਾਲਾ।
ਉਹ ਪੁਲ ਜਿਹੜਾ ਆਪਾਂ ਲੰਘ ਕੇ ਆਏ ਜੀ ਹਾਂ ਜੀ।
ਨਹੀਂ ਨਹੀਂ ਤੁਸੀਂ ਹਰੀਕਲਾ ਲੰਘ ਕੇ ਆਏ ਜੇ।
ਅੱਛਾ ਹਾਂਜੀ ਇਸ ਤਾਂ ਹਰੀਕੇ ਵਾਲਾ।
ਇਹ ਫਿਰੋਜ਼ਪੁਰ ਵਾਲਾ ਹੈ।
ਇਹ ਫਿਰੋਜ਼ਪੁਰ ਵਾਲਾ?
ਹਾਂ ਇਹ ਨਵਾਂ ਬੱਝਾ ਪੁਲ।
ਅੱਛਾ ਅੱਛਾ ਇਹ ਚਾਲੂ ਨਹੀਂ ਹੋਇਆ ਜੀ ਰੋਡ ਚਾਲੂ ਹੈ।
ਨਹੀਂ ਚਾਲੂ ਆ।
ਉੱਤਰ ਗਿਆ ਮੋਹਨ ਵੀਰੇ ਕਾਫੀ ਉੱਤਰ ਗਿਆ ਪਾਣੀ।
ਕਾ ਪਾਣੀ।